ਇਸ ਵਕਤ 42 ਡਿਗਰੀ ਟੈਂਪਰੇਚਰ ਹੈ ਜਲੰਧਰ ਦਾ, ਇਸ ਵਕਤ 42 ਡਿਗਰੀ ਟੈਂਪਰੇਚਰ ਹੈ। ਰੋਡ ਸਾਈਡ ਤੇ ਸਾਨੂੰ ਇੱਕ ਅੰਕਲ ਜੀ ਮਿਲੇ ਨੇ, 70 ਸਾਲ ਦੀ ਉਮਰ ਹੈ ਉਹਨਾਂ ਦੀ ਤੇ ਬਹੁਤ ਸੋਹਣੀ ਸੇਵਾ ਨਿਭਾ ਰਹੇ ਨੇ। ਇਹ ਤੁਸੀਂ ਦੇਖ ਸਕਦੇ ਹੋ, ਅੰਕਲ ਜੀ ਇੱਥੇ ਖੜੇ ਨੇ। ਇਹ ਵਾਟਰ ਕੂਲਰ ਲੈ ਕੇ ਆਉਂਦੇ ਨੇ ਪਾਣੀ ਦੇ ਤੇ ਡਿਸਪੋਜ਼ੇਬਲ ਜਿਹੜੇ ਗਲਾਸ ਹੁੰਦੇ ਨੇ ਉਹ ਰੱਖਦੇ ਨੇ ਤੇ ਲੋਕਾਂ ਨੂੰ ਪਾਣੀ ਪਿਆਉਂਦੇ ਨੇ। ਇਹ ਕਿੰਨੇ ਕੁ ਸਮੇਂ ਤੋਂ ਜਿਹੜੀ ਸੇਵਾ ਸ਼ੁਰੂ ਕੀਤੀ ਹੈ?
ਇਹ ਨਾ ਸਾਨੂੰ 20 ਤਰੀਕ ਤੋਂ ਸ਼ੁਰੂ ਕੀਤੀ ਆ ਤੇ ਚੱਲਣੀ 2-4 ਮਹੀਨੇ, ਜਿੰਨਾ ਚਿਰ ਸਾਡੀ ਹੈਗਾ ਪ੍ਰਭੂ ਦੀ ਮਰਜ਼ੀ।
ਤੇ ਹੁਣ ਜਦੋਂ ਤੁਸੀਂ ਇਸ ਵਾਰ ਪਹਿਲੀ ਵਾਰ ਸ਼ੁਰੂ ਕੀਤੀ ਹੈ ਨਾ ਸੇਵਾ, ਤੇ ਹੁਣ ਆਉਂਦੇ ਸਾਲ ਜਦੋਂ ਗਰਮੀ ਆਊਗੀ ਹਰ ਵਾਰ ਲਾਇਆ ਕਰੋਗੇ?
ਜੇ ਮੈਂ ਜਿੰਦਾ ਰਿਹਾ ਤਾਂ ਕਰੂੰਗਾ।
ਅੱਛਾ ਅੰਕਲ ਜੀ, ਇੱਕ ਤਾਂ ਤੁਸੀਂ ਇੱਥੇ ਗਲਾਸ ਭਰ ਕੇ ਪਾਣੀ ਦੇ ਰੱਖੇ ਹੋਏ ਨੇ, ਜਿੱਦਾਂ ਕੋਈ ਬੰਦਾ ਆ ਜਾਵੇ, ਕੋਈ ਥਰਮੋਸ ਲੈ ਕੇ, ਬੋਤਲ ਲੈ ਕੇ, ਉਹ ਵੀ ਭਰ ਦਿਓ?
ਹਾਂ, ਦਿੰਦਾ, ਉਹ ਵੀ ਦੇ ਦਿੰਦੇ, ਉਹ ਜਿੰਨਾ ਮਰਜ਼ੀ ਲੈ ਜਾਵੇ ਕੋਈ ਯਾਰ, ਮਤਲਬ ਹੀ ਸੇਵਾ ਹੀ ਆ। ਤਾਂ ਫਿਰ ਆਪਾਂ ਨੂੰ ਪਾਣੀ ਤਾਂ ਪੀਣਾ ਹੀ ਆ, ਉਹ ਕਿਸੇ ਲਿਜਾ ਕੇ ਡੋਲਣਾ ਥੋੜ੍ਹੀ ਆ। ਤਾਂ ਪੀਓ ਜਿੰਨਾ ਮਰਜ਼ੀ, ਕੋਈ ਨੋ ਪ੍ਰੋਬਲਮ, ਐਸੀ ਕੋਈ ਗੱਲਬਾਤ ਨਹੀਂ।
ਜਦੋਂ ਲੋਕ ਪਾਣੀ ਪੀ ਕੇ ਜਾਂਦੇ ਆ ਜਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਵੀ ਬਹੁਤ ਸੋਹਣਾ ਕੰਮ ਕੀਤਾ।
ਨਹੀਂ, ਲੋਕੀ ਪੈਸੇ ਬਹੁਤ ਦਿੰਦੇ, ਮੈਂ ਲੈਂਦਾ ਨਹੀਂ, ਪੈਸੇ ਨਹੀਂ ਲੈਣਾ।
ਅੱਛਾ, ਦਿੰਦੇ ਪੈਸੇ?
ਹਾਂ ਬਹੁਤ। ਇੱਕ ਬੰਦਾ ਆ ਗਿਆ, ਕਹਿੰਦਾ ਮੈਂ ਤੁਹਾਨੂੰ, ਮੇਰੇ ਕੋਲ ਆਹ ਲੈ ਲਓ, ਮੇਰੇ ਕੋਲੋਂ 10,000 ਗਲਾਸ ਲੈ ਲਓ, ਤੁਸੀਂ ਲਾਓ। ਮੈਂ ਕਿਹਾ ਨਹੀਂ, ਮੈਂ 1 ਰੁਪਈਆ ਵੀ ਲੈਣਾ ਕਿਸੇ ਤੋਂ ਨਹੀਂ ਲੈਣਾ, ਮੇਰਾ ਪਾ ਪਾ ਰੁਪਈਆ ਲੈਣਾ, ਕੋਈ ਚੀਜ਼ ਨਹੀਂ ਲਾਊਂਗਾ ਮੈਂ, ਜਦ ਤੱਕ ਹੈਗਾ ਮੈਂ ਆਪਣੇ ਕਰੂੰਗਾ।
ਅੱਛਾ, ਆਹ ਦੇਖੋ, ਆਹ ਇੱਕ ਚੀਜ਼ ਦੇਖੋ ਅੰਕਲ ਜੀ ਦੀ ਕਿ ਕਹਿੰਦੇ ਗੱਲਾਂ ਬਾਤਾਂ ਕਰਦੇ ਆ, ਪਰ ਜਿਹੜਾ ਉੱਥੇ ਇੱਕ ਗਲਾਸ ਕਹਿੰਦੇ ਮੈਂ ਪਹਿਲਾਂ ਭਰ ਕੇ ਰੱਖ ਲਵਾਂ, ਫਿਰ ਆਪਾਂ ਗੱਲਾਂ ਬਾਤਾਂ ਕਰਦੇ ਆ। ਆਹ ਦੇਖੋ, ਇੱਕ ਹੋਰ ਵਾਟਰ ਕੂਲਰ, ਉਹ ਵਾਲਾ ਖਾਲੀ ਹੋ ਗਿਆ ਇਹਨਾਂ ਦਾ ਵਾਟਰ ਕੂਲਰ, ਤੇ ਹੁਣ ਦੂਸਰਾ ਜਿਹੜਾ ਵਾਟਰ ਕੂਲਰ ਹੈ ਉਹਦੇ ਵਿੱਚੋਂ ਜਿਹੜਾ ਹੁਣ ਪਾਣੀ ਜਿਹੜੇ ਭਰ ਕੇ ਗਲਾਸ ਰੱਖਣ ਲੱਗੇ ਨੇ। ਅੱਛਾ, ਚਲੋ ਮੈਂ ਵੈਸੇ ਇੱਕ ਗੱਲ ਕਰਨ ਲੱਗਾ ਆ, ਇਹ ਵਾਟਰ ਕੂਲਰ ਵੀ ਤੁਸੀਂ ਇਹਦਾ ਪੇ ਕਰਦੇ ਹੋਣੇ ਆ, ਹਨਾ?
ਹਾਂ ਪੇ ਕਰਦਾ, ਪੇ ਕਰ,
ਪੇ ਕਰਦੇ ਆ। ਕਿੰਨੇ ਕੁ ਪੇ ਕਰਦੇ ਹੋ?
ਮਿਨੀਮਮ 1000 ਰੁਪਏ ਇੱਕ ਡੇਲੀ ਦਾ ਹੈਗਾ ਹੀ ਆ। ਹਾਂ ਲੱਗ ਜਵੇ ਯਾਰ, ਉਹ ਕੋਈ ਚਿੰਤਾ ਹੀ ਨਹੀਂ, ਕੋਈ ਬਿਮਾਰੀ ਲੱਗ ਜਾਵੇ ਫਿਰ ਵੀ ਸਹਿਵਾਂਗੇ ਹੀ, ਫਿਰ ਵੀ ਤਾਂ ਸਹਿਵਾਂਗੇ।
ਮਤਲਬ ਮਹੀਨੇ ਦਾ ਜੇ ਆਪਾਂ ਮੋਟਾ ਮੋਟਾ ਹਿਸਾਬ 30 30 40 ਹਜ਼ਾਰ ਰੁਪਏ। ਹਾਂ, ਕਿਆ
ਤੁਸੀਂ ਅਸੀਂ ਲੋਕ ਕਿਤੇ ਜਾਂਦੇ ਆ ਨਾ ਬਾਹਰ, ਹਿਮਾਚਲ ਹੋਇਆ ਜਾਂ ਯੂਪੀ, ਦਿੱਲੀ, ਬਿਹਾਰ ਹੋਇਆ ਨਾ, ਲੋਕੀ ਬੰਦੇ ਨੂੰ ਬੰਦਾ ਨਹੀਂ ਸਮਝਦੇ ਹੈ ਜੀ। ਇੱਥੇ ਕੋਈ ਵੀ ਮਜ਼ਹਬ ਦਾ ਬੰਦਾ ਨਾ, ਉਹਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ, ਕੋਈ ਕਿਸੇ ਨੂੰ ਕੁਛ ਕਹਿੰਦਾ ਹੀ ਨਹੀਂ ਹੈ।
ਸਾਰੇ ਰਲ ਕੇ ਰਹਿੰਦੇ।
ਹਾਏ ਮਜ਼ਾ ਹੀ, ਮੈਂ ਕਹਿੰਦਾ ਜ਼ਿੰਦਗੀ ਪਤਾ ਨਹੀਂ ਲੱਗਾ 70 ਸਾਲ ਕਦੋਂ ਬੀਤ ਗਏ। ਕਹਿੰਦਾ ਆਪਰੇਸ਼ਨ ਹੋਇਆ ਹੋਇਆ ਤਾਂ ਐਨਕ ਲਾਈ ਆ ਮੈਂ,
ਧੁੱਪੇ ਵੀ ਖੜੇ ਹੋ ਤੁਸੀਂ।
ਕੋਈ ਗੱਲ ਹੀ ਨਹੀਂ। ਮੈਂ ਘਰ ਦੇ ਵੀ ਮਨਾ ਕਰਦੇ ਨਹੀਂ, ਧੁੱਪ ਬਹੁਤ ਜ਼ਿਆਦੀ ਆ, ਫੋਨ ਵੀ ਆਇਆ, ਮੈਂ ਕਿਹਾ ਨਹੀਂ, ਮੈਂ ਨਹੀਂ ਹਟਣਾ, ਮੈਂ ਤੂੰ ਜੋ ਮਰਜ਼ੀ ਕਰੀਓ, ਮੈਂ ਹਟਣਾ ਨਹੀਂ ਹੈਗਾ।
ਜਦੋਂ ਸੇਵਾ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਦਾ ਤੇ ਪੰਜਾਬੀਆਂ ਦਾ ਨਾਮ ਸਭ ਤੋਂ ਪਹਿਲੀ ਕਤਾਰ ਤੇ ਆਉਂਦਾ ਹੈ। ਇਸ ਵਕਤ ਜਲੰਧਰ ਦੇ ਇੱਕ ਰੋਡ ਸਾਈਡ ਤੇ ਖੜੇ ਹਾਂ ਤਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ। ਮੈਂ ਇੱਕ ਵਾਰੀ ਤੁਹਾਨੂੰ ਟੈਂਪਰੇਚਰ ਦਿਖਾਉਣਾ ਚਾਹੁੰਦਾ ਹਾਂ ਕਿ ਇਸ ਵਕਤ 42 ਡਿਗਰੀ ਟੈਂਪਰੇਚਰ ਹੈ ਜਲੰਧਰ ਦਾ, ਇਸ ਵਕਤ 42 ਡਿਗਰੀ ਟੈਂਪਰੇਚਰ ਹੈ। ਤਾਂ ਰੋਡ ਸਾਈਡ ਤੇ ਸਾਨੂੰ ਇੱਕ ਅੰਕਲ ਜੀ ਮਿਲੇ ਨੇ, 70 ਸਾਲ ਦੀ ਉਮਰ ਹੈ ਉਹਨਾਂ ਦੀ ਤੇ ਬਹੁਤ ਸੋਹਣੀ ਸੇਵਾ ਨਿਭਾ ਰਹੇ ਨੇ। ਇਹ ਤੁਸੀਂ ਦੇਖ ਸਕਦੇ ਹੋ, ਅੰਕਲ ਜੀ ਇੱਥੇ ਖੜੇ ਨੇ। ਇਹ ਵਾਟਰ ਕੂਲਰ ਲੈ ਕੇ ਆਉਂਦੇ ਨੇ ਪਾਣੀ ਦੇ ਤੇ ਡਿਸਪੋਜ਼ੇਬਲ ਜਿਹੜੇ ਗਲਾਸ ਹੁੰਦੇ ਨੇ ਉਹ ਰੱਖਦੇ ਨੇ ਤੇ ਲੋਕਾਂ ਨੂੰ ਪਾਣੀ ਪਿਆਉਂਦੇ ਨੇ ਬਿਨਾਂ ਕਿਸੇ ਸਵਾਰਥ ਤੋਂ। ਨਹੀਂ ਤਾਂ ਅਕਸਰ ਆਪਾਂ ਦੇਖਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਵੈਸੇ ਵੀ ਛਬੀਲਾਂ ਬਹੁਤ ਲੱਗਦੀਆਂ ਨੇ, ਪਰ ਇੱਕ ਫੋਕੇ ਪਾਣੀ ਦਾ ਜਿਹੜਾ ਹੁੰਦਾ ਲੋਕਾਂ ਨੂੰ ਕਿ ਸਾਨੂੰ ਕਿਤੇ ਪਾਣੀ ਪੀਣ ਨੂੰ ਮਿਲ ਜਵੇ ਰਸਤੇ ਜਾਂਦਿਆਂ, ਤਾਂ ਅੰਕਲ ਜੀ ਨੇ ਇੱਕ ਬਹੁਤ ਸੋਹਣੀ ਸੇਵਾ ਜਿਹੜੀ ਸ਼ੁਰੂ ਕੀਤੀ। ਇਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਜੀ ਅੰਕਲ ਜੀ ਤੁਹਾਡਾ?
ਰਾਜਕੁਮਾਰ ਅਰੋੜਾ।
ਇਹ ਕਿੰਨੇ ਕੁ ਸਮੇਂ ਤੋਂ ਜਿਹੜੀ ਸੇਵਾ ਸ਼ੁਰੂ ਕੀਤੀ ਹੈ?
ਇਹ ਨਾ ਸਾਨੂੰ 20 ਤਰੀਕ ਤੋਂ ਸ਼ੁਰੂ ਕੀਤੀ ਆ ਤੇ ਚੱਲਣੀ 2-4 ਮਹੀਨੇ, ਜਿੰਨਾ ਚਿਰ ਸਾਡੀ ਹੈਗਾ ਪ੍ਰਭੂ ਦੀ ਮਰਜ਼ੀ ਬਸ।
ਤੇ ਕਿਵੇਂ ਤੁਹਾਡੇ ਮਾਈਂਡ ਦੇ ਵਿੱਚ ਆਇਆ ਕਿ?
ਕੋਈ ਪਤਾ ਨਹੀਂ ਲੱਗਾ ਮੈਨੂੰ, ਇਹ ਨਹੀਂ ਪਤਾ ਲੱਗਾ। ਇਹ ਤਾਂ ਫਿਰ ਤੁਹਾਨੂੰ ਪਤਾ ਹੀ ਆ ਬਈ ਉਹਦੀ ਮਰਜ਼ੀ ਆ ਤਾਂ ਕੰਮ ਹੋਣ ਲੱਗ ਗਿਆ, ਉੱਦਾਂ ਤਾਂ ਕੋਈ ਇੱਦਾਂ ਨਹੀਂ।
ਨਹੀਂ, ਫਿਰ ਵੀ ਕੁਛ ਮਾੜਾ ਮੋਟਾ ਖਿਆਲ ਆਉਂਦਾ ਜਦੋਂ ਆਪਾਂ ਰਸਤੇ ਵਿੱਚ ਜਾਂਦੇ ਹਾਂ ਤਾਂ?
ਨਹੀਂ ਨਹੀਂ ਨਹੀਂ, ਮੈਂ ਉੱਦਾਂ ਹੀ ਬਸ ਸਿੱਧਾ ਹੀ ਮੇਰੇ ਮਨ 'ਚ ਖਿਆਲ ਆਇਆ ਵੀ ਮੈਂ ਕਾਕੇ ਨਾਲ ਗੱਲ ਕੀਤੀ, ਮੈਂ ਕਿਹਾ ਪਾਉਣੇ ਪੁੱਤ ਆਪਾਂ ਲਾਣਾ ਹੀ ਲਾਣਾ ਤੇ ਗਰਮੀ ਪੂਰੀ ਲਾਣਾ ਹੀ ਲਾਣਾ, ਜਿੰਨਾ ਖਰਚਾ ਆਵੇ ਭਾਵੇਂ 100 ਪੀਸ ਲੱਗ ਜਾਵੇ ਦਿਹਾੜੀ ਦਾ, ਕੋਈ ਫਰਕ ਨਹੀਂ ਹੈਗਾ, ਇੱਦਾਂ ਨਹੀਂ ਸੋਚ ਹੈਗੀ ਆਪਣੀ।
ਹਾਂ। ਅੱਛਾ ਅੰਕਲ ਜੀ, ਇੱਕ ਤਾਂ ਤੁਸੀਂ ਇੱਥੇ ਗਲਾਸ ਭਰ ਕੇ ਪਾਣੀ ਦੇ ਰੱਖੇ ਹੋਏ ਨੇ, ਜਿੱਦਾਂ ਕੋਈ ਬੰਦਾ ਆ ਜਾਵੇ, ਕੋਈ ਥਰਮੋਸ ਲੈ ਕੇ, ਬੋਤਲ ਲੈ ਕੇ, ਉਹ ਵੀ ਭਰ ਦਿਓ?
ਹਾਂ ਹਾਂ, ਦਿੰਦਾ, ਉਹ ਵੀ ਦੇ ਦਿੰਦਾ, ਉਹ ਜਿੰਨਾ ਮਰਜ਼ੀ ਲੈ ਜਾਵੇ ਕੋਈ ਯਾਰ, ਮਤਲਬ ਹੀ ਸੇਵਾ ਹੀ ਆ ਤਾਂ ਫਿਰ ਆਪਾਂ ਨੂੰ ਪਾਣੀ ਤਾਂ ਪੀਣਾ ਹੀ ਆ, ਉਹ ਕਿਸੇ ਨੇ ਲਿਜਾ ਕੇ ਡੋਲਣਾ ਥੋੜ੍ਹੀ ਆ, ਪੀਓ ਜਿੰਨਾ ਮਰਜ਼ੀ, ਕੋਈ ਨੋ ਪ੍ਰੋਬਲਮ, ਐਸੀ ਕੋਈ ਗੱਲਬਾਤ ਨਹੀਂ।
ਅੱਛਾ, ਪਹਿਲੀ ਵਾਰ ਸੇਵਾ ਕਰ ਰਹੇ ਹੋ?
ਪਹਿਲੀ ਵਾਰੀ ਨਹੀਂ, ਉੱਦਾਂ ਤਾਂ ਕਈ ਕਰਦੇ ਰਹੀਦਾ ਕੋਈ ਨਾ ਕੁਛ, ਪਰ ਲੇਕਿਨ ਇਹ ਪਹਿਲੀ ਵਾਰ, ਇਹ ਸਾਡੀ ਰੈਗੂਲਰ ਚੱਲਣੀ ਆ, ਰੈਗੂਲਰ ਚੱਲਣੀ ਆ।
ਨਹੀਂ ਤਾਂ ਛਬੀਲਾਂ ਵੀ ਲੱਗਦੀਆਂ ਨੇ ਜਿੱਦਾਂ। ਅੱਛਾ, ਇਹ ਸਵੇਰੇ ਕਿੰਨੇ ਵਜੇ ਸ਼ੁਰੂ ਹੋ ਜਾਂਦੀ ਹੈ ਤੇ ਸ਼ਾਮ ਨੂੰ ਕਿੰਨੇ ਵਜੇ ਤੱਕ?
10, 10:30, 6:30, 7। ਹਾਂ
ਅੱਛਾ, ਆਹ ਮੈਂ ਦਿਖਾਉਣਾ ਚਾਹੁੰਦਾ, ਦੇਖੋ ਵੀ ਰਾਹਗੀਰ ਜਿਹੜੇ ਆਉਂਦੇ ਜਾਂਦੇ ਨੇ, ਰੁਕ ਕੇ ਇੱਥੇ ਪਾਣੀ ਪੀ ਕੇ ਜਾਂਦੇ ਨੇ। ਤਾਂ ਅੰਕਲ ਜੀ, ਲੋਕ ਬਥੇਰਾ ਭਲਾਈ ਦਾ ਕੰਮ ਕਰਦੇ ਨੇ, ਪਰ ਆਹ ਇੱਕ ਵਿਲੱਖਣ ਚੀਜ਼ ਮੈਂ ਦੇਖੀ ਹੈ, ਕਿਉਂਕਿ ਛਬੀਲਾ ਤਾਂ ਲਾਉਂਦੇ ਨੇ ਪਰ ਫੋਕਾ ਪਾਣੀ ਕਿਤੇ ਨਾ ਕਿਤੇ ਉਹਦੀ ਬਹੁਤ ਜ਼ਰੂਰਤ ਹੁੰਦੀ ਹੈ।
ਆਹੋ ਆਹੋ, ਬੜੀ ਜੋ ਬੜੇ ਲੋਕੀ ਧਿਆਏ ਆਉਂਦੇ, ਬੜਾ ਉਹ ਬੜਾ ਮਹਿਸੂਸ ਹੁੰਦਾ, ਖੁਸ਼ੀ ਇੰਨੀ ਕੁ ਆ ਗਈ, ਪਤਾ ਨਹੀਂ ਮਨ 'ਚ ਪਤਾ ਨਹੀਂ ਕੀ ਗੱਲ ਹੋਈ ਵੀ ਖੁਸ਼ੀ ਆ ਗਈ ਯਾਰ, ਕੋਈ ਚਲੋ ਪਾਣੀ ਤਾਂ ਕੋਈ ਪੀਂਦਾ ਆ, ਪੰਜਾਬੀ ਆ ਅਕਸਰ।
ਤੇ ਜਦੋਂ ਲੋਕ ਪਾਣੀ ਪੀ ਕੇ ਜਾਂਦੇ ਆ ਜਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਵੀ ਬਹੁਤ ਸੋਹਣਾ ਕੰਮ ਕੀਤਾ।
ਬੜੇ ਲੋਕੀ ਪੈਸੇ ਬਹੁਤ ਦਿੰਦੇ, ਮੈਂ ਲੈਂਦਾ ਨਹੀਂ, ਪੈਸੇ ਨਹੀਂ ਲੈਣਾ।
ਅੱਛਾ, ਦਿੰਦੇ ਪੈਸੇ?
ਹਾਂ ਬਹੁਤ।
ਹਾਂ।
ਇੱਕ ਬੰਦਾ ਆ ਗਿਆ, ਕਹਿੰਦਾ ਮੈਂ ਤੁਹਾਨੂੰ, ਮੇਰੇ ਕੋਲ ਆਹ ਲੈ ਲਓ, ਮੇਰੇ ਕੋਲੋਂ 10,000 ਗਲਾਸ ਲੈ ਲਓ, ਤੁਸੀਂ ਲਾਓ। ਮੈਂ ਕਹਿੰਦਾ ਨਹੀਂ, ਮੈਂ 1 ਰੁਪਈਆ ਵੀ ਲੈਣਾ ਕਿਸੇ ਤੋਂ ਨਹੀਂ ਲੈਣਾ, ਮੇਰਾ ਪਾ ਪਾ ਰੁਪਈਆ ਲੈਣਾ, ਕੋਈ ਚੀਜ਼ ਨਹੀਂ ਲਾਊਂਗਾ ਮੈਂ, ਜਦ ਤੱਕ ਹੈਗਾ ਮੈਂ ਆਪਣੇ ਹੀ ਕਰੂੰਗਾ।
ਤੇ ਹੁਣ ਜਦੋਂ ਤੁਸੀਂ ਇਸ ਵਾਰ ਪਹਿਲੀ ਵਾਰ ਸ਼ੁਰੂ ਕੀਤੀ ਹੈ ਨਾ ਸੇਵਾ, ਤੇ ਹੁਣ ਆਉਂਦੇ ਸਾਲ ਜਦੋਂ ਗਰਮੀ ਆਊਗੀ ਹਰ ਵਾਰ ਲਾਇਆ ਕਰੋਗੇ?
ਜੇ ਮੈਂ ਜਿੰਦਾ ਰਿਹਾ ਤਾਂ ਕਰੂੰਗਾ, ਉਹ ਤੋਂ ਬਾਅਦ ਨਹੀਂ।
ਕਿਆ ਬਾਤ, ਨਹੀਂ ਨਹੀਂ। ਅੱਛਾ, ਉਮਰ ਕਿੰਨੀ ਤੁਹਾਡੀ?
70 ਈਅਰ।
ਤੇ ਇਹ ਤਾਂ ਖੜੇ ਰਹਿੰਦੇ ਹੋ?
ਮੈਂ ਖੜ੍ਹਾ ਹੀ ਰਹਿੰਦਾ, ਧੁੱਪ ਵੀ ਆਏ ਕੋਈ ਫਰਕ ਨਹੀਂ ਪੈਂਦਾ ਮੈਨੂੰ। ਨਹੀਂ ਨਹੀਂ, ਕੋਈ ਐਸੀ ਗੱਲ ਹੀ ਨਹੀਂ ਹੈਗੀ।
ਸਵੇਰੇ ਕਸਰਤ ਵਗੈਰਾ ਕਰਦੇ ਹੋ?
ਕੁਛ ਵੀ ਨਹੀਂ, ਮੈਂ ਸੈਰ ਨਹੀਂ ਕੀਤੀ 1 ਕਿਲੋਮੀਟਰ। ਮੇਰੇ 'ਚ ਜ਼ੋਰ ਬੜਾ ਹਾਲੇ ਵੀ, ਮਾਂ ਜੀ ਦੀ ਕਿਰਪਾ ਆ। ਮਾਤਾ ਜੀ ਭਗਤ ਆ ਮੈਂ, ਧਰਤੀ ਮਾਂ ਦਾ ਭਗਤ ਆ।
ਇਹ ਅੰਕਲ ਜੀ ਦੇਖੋ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਲੋਕ ਬਹੁਤ ਆਉਂਦੇ ਆ।
2 ਮਿੰਟ, 2 ਮਿੰਟ, ਮੈਂ
ਜੀ ਜੀ, ਭਰੋ ਭਰੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਛਾ, ਆਹ ਦੇਖੋ, ਆਹ ਇੱਕ ਚੀਜ਼ ਦੇਖੋ ਅੰਕਲ ਜੀ ਦੀ ਕਿ ਕਹਿੰਦੇ ਗੱਲਾਂ ਬਾਤਾਂ ਕਰਦੇ ਆ, ਪਰ ਜਿਹੜਾ ਉੱਥੇ ਇੱਕ ਗਲਾਸ ਕਹਿੰਦੇ ਮੈਂ ਪਹਿਲਾਂ ਭਰ ਕੇ ਰੱਖ ਲਵਾਂ, ਫਿਰ ਆਪਾਂ ਗੱਲਾਂ ਬਾਤਾਂ ਕਰਦੇ ਆ। ਆਹ ਦੇਖੋ, ਇੱਕ ਹੋਰ ਵਾਟਰ ਕੂਲਰ, ਉਹ ਵਾਲਾ ਖਾਲੀ ਹੋ ਗਿਆ ਇਹਨਾਂ ਦਾ ਵਾਟਰ ਕੂਲਰ, ਤੇ ਹੁਣ ਦੂਸਰਾ ਜਿਹੜਾ ਵਾਟਰ ਕੂਲਰ ਹੈ ਉਹ ਉਹਦੇ ਵਿੱਚੋਂ ਜਿਹੜਾ ਹੁਣ ਪਾਣੀ ਜਿਹੜੇ ਭਰ ਕੇ ਗਲਾਸ ਰੱਖਣ ਲੱਗੇ ਨੇ। ਤੇ ਅੰਕਲ ਜੀ, ਰੋਜ਼ ਦਾ ਕਿੰਨੇ ਕੁ ਲੀਟਰ ਪਾਣੀ ਲੱਗ ਜਾਂਦਾ
615 15 ਲੈਂਦੇ ਆ, 15 ਛਿਕਾ 90, 700-800 ਲੀਟਰ ਲੱਗ ਜਾਂਦਾ ਹਾਂਜੀ।
ਡੇਲੀ ਦਾ? ਕੋਈ ਨਾ, ਤੁਸੀਂ ਗਲਾਸ ਭਰ ਲਓ। ਤੇ ਆਹ ਗਿਣਤੀ ਵੀ ਦੇਖ ਸਕਦੇ ਹੋ। ਮੈਂ ਚਾਹੁੰਦਾ ਕਿ ਇੱਕ ਵਾਰੀ ਕੈਮਰਾ ਵਾਟਰ ਕੂਲਰ ਤੇ ਮਾਰਿਆ ਜਾਵੇ। ਜਿੰਨੇ ਵੀ ਇੱਥੇ ਪਾਣੀ ਦੇ ਠੰਡੇ ਵਾਟਰ ਕੂਲਰ ਭਰੇ ਆ, ਤਾਂ ਇਹ ਸਵੇਰ ਤੋਂ 10 ਕੁ ਵਜੇ ਤੋਂ ਇਹਨਾਂ ਦੀ ਜਿਹੜੀ ਸੇਵਾ ਸ਼ੁਰੂ ਹੋ ਜਾਂਦੀ ਹੈ ਤੇ ਸ਼ਾਮ ਨੂੰ 6, 6:30 ਤੱਕ ਜਿਹੜੀ ਸੇਵਾ ਚੱਲਦੀ ਹੈ ਇੱਕ।
ਮੈਂ ਦੁਕਾਨਦਾਰੀ ਵੀ ਕਰਦਾ, ਮੇਰੀ ਦੁਕਾਨਦਾਰੀ ਵੀ ਹੈਗੀ ਆ, ਪਿੱਛੇ ਟੈਕਸੀ ਸਟੈਂਡ ਆ।
ਹਾਂਜੀ ਹਾਂਜੀ। ਤੇ ਅੰਕਲ, ਮੰਨ ਲਓ ਕੋਈ ਗੇੜਾ ਆ ਗਿਆ ਤਾਂ ਫਿਰ ਉੱਥੇ ਡਰਾਈਵਰ ਭੇਜ ਦੋ?
ਫਿਰ ਡਰਾਈਵਰ ਸਾਡੇ ਹੈਗੇ ਆ, ਉਹ ਗਏ ਗੋਏ ਰਹਿੰਦੇ ਆ, ਤੇ ਉਹ ਫਿਰ ਮੈਨੂੰ ਲੋੜ ਪਏ ਮੈਂ ਅਟੈਂਡ ਕਰ ਲੈਂਦਾ ਗਾਹਕ ਨੂੰ ਵੀ, ਉਹ ਵੀ ਕਰ ਲੈਂਦਾ ਤੇ ਲੋੜ।
ਅੱਛਾ, ਚਲੋ ਮੈਂ ਵੈਸੇ ਇੱਕ ਗੱਲ ਕਰਨ ਲੱਗਾ ਆ, ਇਹ ਵਾਟਰ ਕੂਲਰ ਵੀ ਤੁਸੀਂ ਇਹਦਾ ਪੇ ਕਰਦੇ ਹੋਣੇ ਆ, ਹਨਾ?
ਹਾਂ, ਪੇ ਕਰਦੇ ਆ, ਪੇ ਕਰ
ਪੇ ਕਰਦੇ ਆ। ਕਿੰਨੇ ਕੁ ਪੇ ਕਰਦੇ ਹੋ?
ਮਿਨੀਮਮ 1000 ਰੁਪਏ ਇੱਕ ਡੇਲੀ ਦਾ ਹੈਗਾ ਹੀ ਆ। ਹਾਂ, ਲੱਗ ਜਵੇ ਯਾਰ, ਉਹ ਕੋਈ ਚਿੰਤਾ ਹੀ ਨਹੀਂ।
ਮਤਲਬ ਮਹੀਨੇ ਦਾ ਜੇ ਆਪਾਂ ਮੋਟਾ ਮੋਟਾ ਹਿਸਾਬ 30 30 40 ਹਜ਼ਾਰ ਰੁਪਏ।
ਕੋਈ ਬਿਮਾਰੀ ਲੱਗ ਜਾਵੇ ਫਿਰ ਵੀ ਸਹਿਵਾਂਗੇ ਹੀ, ਫਿਰ ਵੀ ਤਾਂ ਸਹਿਵਾਂਗੇ।
ਹਾਂ, ਕਿਆ
ਕੋਈ ਐਸੀ ਨੋ ਪ੍ਰੋਬਲਮ, ਇਹ ਤਾਂ ਸੋਚ ਹੀ ਹੈ ਨਹੀਂ, ਅੰਦਰ ਸੋਚ ਹੀ ਨਹੀਂ ਆਈ। ਮੈਂ ਲੜਕਾ ਵਿੰਦਾ, ਉਹ ਵੀ ਨਹੀਂ ਇਦਾਂ ਦੀ ਕਰਦਾ। ਮੈਂ ਜੇ ਚਲੇ ਜਾਵਾਂ, ਮੇਰੇ ਘਰ ਵਾਲੀ ਬਣਾਉਣ ਲੱਗ ਗਈ ਪਾਣੀ,
ਹਾਂ, ਮੈਂ ਅਸੀਂ ਦੇਖਿਆ ਇੱਥੇ ਤੁਸੀਂ ਸ਼ਾਰਟਸ ਦੇ ਵਿੱਚ ਦੇਖਿਆ ਹੋਣਾ ਵੀ ਪਹਿਲੋਂ ਆਂਟੀ ਜੀ ਇੱਥੇ ਖੜੇ ਸੀਗੇ, ਅੰਕਲ ਜੀ।
ਉਹ ਘਰ ਵਾਲੀ ਬਣਾਉਣ ਲੱਗ ਗਏ ਪਾਣੀ, ਨਾ ਕੀ ਕਰਨਾ। ਉਹ ਨਹੀਂ ਯਾਰ, ਸਾਡੇ ਦਿਲ ਦੀ ਇੱਛਾ ਹੀ ਕੁਛ ਹੋਰ ਆ। ਪ੍ਰਭੂ ਨੇ ਚਲੋ ਉਹਦੀ ਡਿਊਟੀ ਲਾਈ ਆ।
ਅੱਛਾ ਅੰਕਲ ਜੀ, ਜਿਸ ਤਰ੍ਹਾਂ ਮੈਂ ਪਹਿਲੋਂ ਗੱਲ ਕੀਤੀ ਕਿ ਪੰਜਾਬੀ ਹੈ ਨਾ ਜਿਹੜੇ ਪੰਜਾਬੀ, ਉਹ ਸਭ ਤੋਂ ਖੂਨ ਦੇ ਵਿੱਚ ਹੈ ਸੇਵਾ,
ਹਾਂ, ਇਹਨਾਂ 'ਚ ਖੂਨ 'ਚ ਕੁਛ ਹੈਗਾ ਹੈਗਾ ਹੈਗਾ। ਸਾਡਾ ਵਾਹ ਪੈ ਗਿਆ ਭਈਆਂ ਨਾਲ, ਵੱਖਰੀ ਗੱਲ ਹੋ ਗਈ, ਲੇਕਿਨ ਪੰਜਾਬੀ ਪੰਜਾਬ ਦੱਸੋ ਨਹੀਂ ਆ। ਮੈਂ ਵੀ ਟੈਕਸੀ ਚਲਾਈ ਆ, ਕਾਫੀ ਜਗ੍ਹਾ ਘੁੰਮਿਆ ਘੁੰਮਿਆ, ਸਭ ਕੁਝ ਦੇਖਿਆ, ਪਰ ਜੋ ਇਹਦੇ ਕੀ ਰੀਸ ਹੈ ਹੀ ਨਹੀਂ ਕਿਤੇ।
ਪਰ ਪੰਜਾਬ ਨਾਲ
ਤੁਸੀਂ ਅਸੀਂ ਲੋਕ ਕਿਤੇ ਜਾਂਦੇ ਆ ਨਾ ਬਾਹਰ, ਹਿਮਾਚਲ ਹੋਇਆ ਜਾਂ ਯੂਪੀ, ਦਿੱਲੀ, ਬਿਹਾਰ ਹੋਇਆ ਨਾ, ਲੋਕੀ ਬੰਦੇ ਨੂੰ ਬੰਦਾ ਨਹੀਂ ਸਮਝਦੇ ਹੈ ਜੀ। ਇੱਥੇ ਕੋਈ ਵੀ ਮਜ਼ਹਬ ਦਾ ਬੰਦਾ ਨਾ, ਉਹਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ, ਕੋਈ ਕਿਸੇ ਨੂੰ ਕੁਝ ਕਹਿੰਦਾ ਹੀ ਨਹੀਂ ਹੈ।
ਸਾਰੇ ਰਲ ਕੇ ਰਹਿੰਦੇ।
ਹਾਏ ਮਜ਼ਾ ਹੀ, ਮੈਂ ਕਹਿੰਦਾ ਜ਼ਿੰਦਗੀ ਪਤਾ ਨਹੀਂ ਲੱਗਾ 70 ਸਾਲ ਕਦੋਂ ਬੀਤ ਗਏ। ਪਤਾ ਪਾਣੀ ਪੀ ਲਓ ਥੋੜਾ ਹੋਰ, ਤੁਹਾਨੂੰ ਸਿਆਲ ਲੱਗ ਗਈ ਹੋਣੀ ਨਾ।
ਪਾਣੀ ਪੀ, ਪਾਣੀ ਕੋਈ ਨਾ ਨਹੀਂ, ਪਾਣੀ ਪੀਣੇ ਕੋਈ ਗੱਲ ਨਹੀਂ, ਆਪਾਂ ਪਾਣੀ ਪੀਂਦੇ ਆ। ਜਿਹੜੇ ਰਾਹਗੀਰ ਆਉਂਦੇ ਨੇ ਵਿਚਾਰੇ ਧੁੱਪੇ, ਉਹਨਾਂ ਨੂੰ ਪਾਣੀ ਦੀ ਬਹੁਤ ਲੋੜ ਆ, ਕਿਉਂਕਿ ਇੰਨੀ ਜ਼ਿਆਦਾ ਗਰਮੀ ਵੱਧ ਗਈ ਆਉਣ ਵਾਲੇ ਸਮੇਂ।
ਹਾਂ ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂ,
ਇਹਦੀ ਕੀ ਮੁੱਲ ਨਹੀਂ ਹੁੰਦਾ ਕੋਈ ਚੀਜ਼ ਦਾ ਬਾਊ ਜੀ। ਜਲੰਧਰ 'ਚ ਕਿਸੇ ਜਗ੍ਹਾ ਦਿਖਾ ਦਿਓ, ਨਲਕਾ ਤਾਂ ਰਿਹਾ ਹੀ ਕੋਈ ਨਹੀਂ, ਟੂਟੀ ਰਹੀ ਕੋਈ ਨਹੀਂ, ਪਾਣੀ ਕੋਈ ਕਿੱਥੋਂ ਪੀਊ? ਤਗੜਾ ਬੰਦਾ ਬੋਤਲਾਂ ਲੈ ਕੇ ਪੀ ਲਊਗਾ, ਮਾੜਾ ਬੰਦਾ ਕਿੱਥੇ ਜਾਊਗਾ? ਉਹ ਚਲੋ ਸਾਡੀ ਡਿਊਟੀ ਪਰਮਾਤਮਾ ਨੇ ਲਾਈ ਆ, ਮੈਨੂੰ ਨਹੀਂ ਉਹ ਕੋਈ ਸ਼ੌਂਕ ਚਾਅ, ਪਤਾ ਨਹੀਂ ਅਸੀਂ ਕੀ ਕਰਨ ਲੱਗੇ ਆ।
ਆਪਣੇ ਵੱਲੋਂ ਰੱਬ ਵੱਲੋਂ ਹੀ ਹੋ ਗਿਆ ਕਿ ਲਾਈ।
ਬਸ ਮੈਂ ਨਾ ਬਸ ਮਨ 'ਚ ਇੱਦਾਂ ਹੀ ਆ ਗਿਆ, ਪਤਾ ਨਹੀਂ ਕੀ ਹੋਇਆ, ਮੈਨੂੰ ਆਪ ਨਹੀਂ ਪਤਾ ਲੱਗਾ।
ਅੱਛਾ ਭਾਜੀ, ਕੀ ਕਹਿਣਾ ਚਾਹੋਗੇ? ਬਹੁਤ ਇੱਕ ਵਧੀਆ ਸੇਵਾ ਕਰਦੇ ਪਏ ਅੰਕਲ ਜੀ,
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਇਹ ਜਿਹੜੀ ਸੇਵਾ ਕਰ ਰਹੇ, ਬਹੁਤ ਜ਼ਿਆਦਾ ਵਧੀਆ ਕਰ ਰਹੇ। ਅਸੀਂ ਵੀ ਰੈਪੀਡੋ ਚਲਾਉਂਦੇ ਹਾਂ, ਸਾਨੂੰ ਵੀ ਬਹੁਤ ਦਿੱਕਤ ਹੁੰਦੀ, ਗਰਮੀ ਇੰਨੀ ਹੈ ਕਿ ਪੁੱਛੋ ਕੁਛ ਨਾ। ਪਾਣੀ ਦੀ ਅੱਜ ਕੱਲ੍ਹ ਬਹੁਤ ਨੀਡ ਆ, ਪਰ ਇੱਦਾਂ ਕਿਤੇ ਵੀ ਨਹੀਂ ਲੱਗਾ ਹੋਇਆ ਪਾਣੀ।
ਕਿਉਂਕਿ ਛਬੀਲਾ ਵਗੈਰਾ ਤਾਂ ਲੱਗਦੀ ਨੇ, ਪਰ ਇਹ ਪਾਣੀ ਜਿਹੜਾ ਹੁੰਦਾ
ਇਹ ਪੱਕਾ
ਇਹ ਪਾਣੀ ਸਰ, ਜਿਹੜਾ ਇਹ ਪਾਣੀ ਇਹੀ ਪਿਆਸ ਬੁਝਾਉਂਦਾ। ਜਿਹੜੀਆਂ ਛਬੀਲਾਂ ਵਗੈਰਾ ਉਹ ਚਲੋ ਉਹ ਵੀ ਲੱਗਦੀਆਂ ਬਹੁਤ ਸੋਹਣੀਆਂ, ਪਰ ਇਹ ਡੇਲੀ ਲਾਉਂਦੇ ਇੱਥੇ ਆਪਾਂ।
ਇਹ 2-4 ਮਹੀਨੇ ਲਾਵਾਂਗੇ ਹੁਣ,
ਇਹ ਫੋਕਾ ਪਾਣੀ ਜ਼ਰੂਰੀ ਹੁੰਦਾ ਹੈ।
ਹਾਂਜੀ, ਆਪਾਂ ਡੇਲੀ ਇੱਥੋਂ ਜਾਂਦੇ ਹਾਂ, ਆਪਾਂ ਡੇਲੀ ਇੱਥੋਂ ਪੀ ਕੇ ਹੀ ਜਾਂਦੇ ਹਾਂ। ਅਤੇ ਬਾਕੀ ਭਾਅ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ। ਅੱਜ ਕੱਲ੍ਹ ਇੱਦਾਂ ਹੀ ਲੱਗਣੇ ਚਾਹੀਦੇ ਵੀ ਪਤਾ ਲੱਗੇ ਵੀ ਗਰਮੀ ਹੈ ਬਹੁਤ ਜ਼ਿਆਦਾ ਹੈਗੀ, ਟੈਂਪਰੇਚਰ 45 ਤੋਂ ਉੱਪਰ ਹੈ ਜੀ।
ਅੰਕਲ ਜੀ, ਹੁਣ ਆਉਣ ਵਾਲੇ ਸਮੇਂ 'ਚ ਕਹਿੰਦੇ ਗਰਮੀ ਹੋਰ ਵਧਣੀ ਹੈ, ਤੇ ਤੁਸੀਂ ਲਗਾਤਾਰ ਲੱਗੂ ਇੱਥੇ ਫਿਰ?
ਕੋਈ ਗੱਲ ਨਹੀਂ। ਮੈਂ ਕਿਹਾ ਜੀ ਉਸ ਤੋਂ ਵੱਧ ਲੱਗੂਗਾ, ਚਿੰਤਾ ਨਾ ਕਰੋ ਤੁਸੀਂ।
ਹਾਂ, ਤੇ ਲਗਾਤਾਰ।
ਇਹ ਤੋਂ ਵੱਧ ਹੁਣ ਮੈਂ ਤੁਹਾਨੂੰ ਚਾਹ ਪਾਣੀ ਵੀ ਨਹੀਂ ਪੁੱਛ ਸਕਦਾ, ਕਰਾਂਗੇ ਮੈਂ ਨਾ ਹੁਣ ਇਕੱਲਾ ਰਹਿ ਗਿਆ ਇੱਥੇ।
ਹਾਂਜੀ, ਹਾਂ ਹਾਂ, ਨਹੀਂ ਨਹੀਂ ਕੋਈ ਗੱਲ ਨਹੀਂ, ਚਾਹ ਪਾਣੀ ਦੀ ਨਹੀਂ ਕੋਈ ਗੱਲ ਹੈਗੀ।
ਹੈਂ, ਬੜਾ ਆਉਂਦਾ ਜਾਂ ਖੁਸ਼ੀ ਆਉਂਦੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਦੇਖੋ ਕਮਾਏ, ਮੇਰੀ 70 ਸਾਲ ਦੀ ਉਮਰ ਹੈ, ਮੈਂ 10 ਸਾਲ ਦੀ 1965 ਦਾ ਕੰਮ ਕਰਦਾ ਤੇ ਸਾਰੀ ਉਮਰ ਕਮਾਇਆ ਹੀ ਆ, ਤੇ ਫਿਰ ਕੀ ਹੋ ਜਾਊਗਾ ਹੁਣ? ਕੁਛ ਨਹੀਂ ਹੋਣਾ, ਅੱਛਾ ਹੋ ਜਾਊਗਾ, ਬਹੁਤ ਚੰਗਾ ਲੱਗਦਾ।
3-4 ਮਹੀਨੇ ਪੈਸੇ ਲੱਗ ਵੀ ਜਾਣ ਲੋਕਾਂ ਸੇਵਾ ਵਾਸਤੇ ਤਾਂ ਕੋਈ ਗੱਲ ਨਹੀਂ।
ਉਹ ਲੱਗ ਜਾਣਾ, ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ। ਇਹਦਾ ਸੋਚ
ਆ ਦੇਖ ਲਓ ਵੀ ਦੇਖਦੇ ਦੇਖਦੇ ਕਿੱਦਾਂ ਰਸ਼ ਪੈ ਗਿਆ ਇੱਥੇ। ਆ ਦੇਖ ਸਕਦੇ ਹੋ ਤੁਸੀਂ, ਨਾਲੇ ਪਾਣੀ ਵੀ ਪੀ ਰਹੇ ਨੇ ਅੰਕਲ ਜੀ ਨੂੰ ਸੀਸਾ ਵੀ ਦੇ ਰਹੇ ਨੇ। ਅੰਕਲ ਜੀ, ਜਿਸ ਤਰ੍ਹਾਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਬੰਦਾ ਕਹਿ ਰਿਹਾ ਹੈਗਾ ਮੈਂ ਤੁਹਾਨੂੰ ਪੈਸੇ ਦੇਣਾ ਚਾਹੁੰਦਾ ਆ।
ਮੈਂ ਨਾ ਨਾ ਪੈ ਕੋਈ ਲੱਖ ਰੁਪਏ ਤਾਂ ਲੈਣਾ, ਜਿੰਨੇ ਮਰਜ਼ੀ।
ਹਾਂ,
ਕੋਈ ਕਹਿੰਦਾ ਮੈਂ ਤੁਹਾਨੂੰ ਗਲਾਸ, ਮੈਂ ਕਹਿੰਦਾ ਚਾਹੀਦਾ ਨਹੀਂ ਕੁਛ, ਮੈਨੂੰ ਨਹੀਂ ਚਾਹੀਦਾ ਭਾਜੀ ਨਾ। ਇੱਛਾ ਮੇਰੀ ਹੋਈ, ਤੁਹਾਡੀ ਕਿਉਂ ਹੋ ਗਈ? ਤੁਸੀਂ ਕਿਉਂ ਇੱਦਾਂ ਹੋ ਗਏ? ਬਹੁਤ
ਤਾਂ ਇੱਕ ਬਹੁਤ ਹੀ ਵਧੀਆ ਸੇਵਾ ਅੰਕਲ ਜੀ ਨਿਭਾ ਰਹੇ ਨੇ। ਸੋ ਅਸੀਂ ਸੋਚਿਆ ਕਿ ਇਹ ਜਿਹੜੀ ਸੇਵਾ ਆ, ਜਿਹੜੀ ਅੰਕਲ ਜੀ ਸੇਵਾ ਕਰ ਰਹੇ ਨੇ, ਤਾਂ ਲੋਕਾਂ ਤੱਕ ਜ਼ਰੂਰ ਲੈ ਕੇ ਆਉਣਾ ਚਾਹੁੰਦੇ ਸੀਗੇ। ਤਾਂ ਅੰਕਲ ਜੀ ਉਹਨਾਂ ਨੂੰ ਮਿਲੇ, 70 ਸਾਲ ਦੀ ਉਹਨਾਂ ਦੀ ਉਮਰ, ਇੰਨੀ ਉਮਰ ਦੇ ਵਿੱਚ ਵੀ ਧੁੱਪੇ ਖੜੇ ਹੋ ਕੇ ਇਹ ਲੋਕਾਂ ਨੂੰ ਪਾਣੀ ਪਿਲਾ ਰਹੇ ਨੇ। ਸੋ ਅੰਕਲ ਜੀ, ਕੁਝ ਸੁਨੇਹਾ ਦੇਣਾ ਚਾਹੁੰਦੇ ਲੋਕਾਂ ਨੂੰ?
ਬਸ ਖੁਸ਼ ਰਹਿਣ ਲੋਕ, ਸਾਡੇ ਪੰਜਾਬ ਦੇ ਲੋਕ ਖੁਸ਼ ਰਹਿਣ, ਬਸ ਦੁਆ ਹੀ ਦੇ ਸਕਦੇ, ਪਰਮਾਤਮਾ ਖੁਸ਼ੀ ਰੱਖੇ ਸਾਡੇ ਪੰਜਾਬ 'ਚ, ਹੋਰ ਕੁਛ ਨਹੀਂ ਚਾਹੀਦਾ ਆਪਾਂ ਨੂੰ।
ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਕਿਸੇ ਕੋਲ ਤੁਹਾਡਾ ਧੰਨਵਾਦ, ਤੁਸੀਂ ਆਏ ਸਾਡੇ ਕੋਲ, ਬਹੁਤ ਤੁਹਾਡਾ ਸ਼ੁਕਰੀਆ, ਤੁਹਾਡੇ ਚੈਨਲ ਦਾ ਸ਼ੁਕਰੀਆ। ਚਲੋ ਮਹਾਰਾਜ ਤੁਹਾਡਾ ਭਲਾ ਕਰੇ, ਬਸ ਤੁਹਾਡੀ ਪਰਮਾਤਮਾ ਲੰਬੀ ਉਮਰ ਕਰੇ।
ਸ਼ੁਕਰੀਆ, ਸ਼ੁਕਰੀਆ ਜੀ, ਜੀ ਸ਼ੁਕਰੀਆ। ਤਾਂ ਇਹ ਸੀਗੇ ਅੰਕਲ ਜੀ ਜਿਹੜੇ ਇੱਕ ਰੋਡ ਸਾਈਡ ਤੇ ਜਿਨ੍ਹਾਂ ਦੀ ਜਲ ਦੀ ਸੇਵਾ ਸ਼ੁਰੂ ਕੀਤੀ, ਇੱਕ ਬਹੁਤ ਵਧੀਆ ਉਪਰਾਲਾ ਹੈ। ਸੋ ਸਾਨੂੰ ਲੱਗਦਾ ਕਿ ਹੋਰ ਲੋਕਾਂ ਨੂੰ ਵੀ ਜਿਹੜਾ ਇੱਦਾਂ ਦਾ ਇੱਕ ਕਦਮ ਚੱਕਣਾ ਚਾਹੀਦਾ, ਇੱਦਾਂ ਦਾ ਕੰਮ ਉਠਾਉਣਾ ਚਾਹੀਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਹਾਂਜੀ,
ਮੇਰੀਆਂ ਅੱਖਾਂ ਦਾ ਆਪਰੇਸ਼ਨ ਹੋਇਆ ਹੋਇਆ ਤਾਂ ਐਨਕ ਲਾਈ ਆ ਮੈਂ।
ਧੁੱਪੇ ਵੀ ਖੜੇ ਹੋ ਤੁਸੀਂ।
ਕੋਈ ਗੱਲ ਹੀ ਨਹੀਂ, ਮੈਂ ਘਰ ਦੇ ਵੀ ਮਨਾ ਕਰਦੇ ਨਹੀਂ, ਧੁੱਪ ਬਹੁਤ ਜ਼ਿਆਦੀ ਆ, ਫੋਨ ਵੀ ਆਇਆ, ਮੈਂ ਕਿਹਾ ਨਹੀਂ, ਮੈਂ ਨਹੀਂ ਹਟਣਾ, ਮੈਂ ਤੂੰ ਜੋ ਮਰਜ਼ੀ ਕਰੀਓ, ਮੈਂ ਹਟਣਾ ਨਹੀਂ ਹੈਗਾ।
ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਦੇਖਦੇ ਰਹੋ DainikSavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।